ਤਿੰਨੋਂ ਹੀ ਸਕੇ ਭਰਾ, ਤਿੰਨੋਂ ਹੀ ਵੀਲ ਚੇਅਰਾਂ ਤੇ ਬੈਠੇ ਨੇ। ਚੰਗੇ ਕੱਦ ਨੇ, 6-6 ਫੁੱਟੇ ਤਿੰਨਾਂ ਦੇ। ਦਸ਼ਾ ਤੇ ਦਿਸ਼ਾ ਕਿੱਦਾਂ ਦੀ ਹੋਊਗੀ ਜਿਸ ਘਰ ਦੇ ਤਿੰਨ ਪੁੱਤ ਵੀਲ ਚੇਅਰਾਂ ਤੇ ਬੈਠੇ ਨੇ।
ਉਹਦਾ ਵੀ ਦਿਮਾਗ ਹਿੱਲ ਗਿਆ।
ਅੱਛਾ, ਉਹਦਾ ਦਿਮਾਗ ਵੀ ਹਿੱਲ ਗਿਆ ਸੀ।
ਉਹਨੂੰ ਯਾਦ ਨਹੀਂ ਰਹਿੰਦੀ ਗੱਲ।
ਠੀਕ ਆ।
ਕੋਈ ਵੀ ਕਰਦਾ ਹੈ। ਅਸੀਂ ਤੇ ਕਹਿੰਦੇ ਹਾਂ ਜੇ ਤੁਹਾਡੇ ਕੋਲੋਂ ਕੋਈ ਹੱਲ ਹੁੰਦਾ ਤੇ ਸਾਨੂੰ ਰੱਖ ਲਓ।
ਇੱਥੇ ਰਹਿ ਪਓਗੇ ਸਾਡੇ ਕੋਲੇ?
ਹਾਂਜੀ।
ਰੋਣਾ ਨਹੀਂ ਵੀਰੇ, ਰੋਣਾ ਨਹੀਂ।
ਵੀਰ ਜੀ, ਇਹਨਾਂ ਦੀ ਬਹੁਤ ਹਾਲਤ ਖਰਾਬ ਹੈ।
ਜੇ ਕੋਈ ਲੈ ਜਾਏ ਤੇ ਝੱਟ ਕੋਈ ਨਹੀਂ, ਇਹਦਾ ਟਾਈਮ ਕੋਈ ਨਹੀਂ, ਰਹਿ ਜਾਂਦਾ।
ਤਿੰਨ ਭਰਾ ਨੇ, ਇਹਨਾਂ ਦੇ ਕੋਲੋਂ ਤੁਰਿਆ ਵੀ ਨਹੀਂ ਜਾਂਦਾ, ਨਾ ਰੋਟੀ ਪਾਣੀ ਪੱਕਦਾ ਤੇ ਨਾ ਇਹਨਾਂ ਦਾ ਕੋਈ ਰਿਸ਼ਤੇਦਾਰ ਨੇੜੇ ਹੁੰਦਾ।
ਸਾਨੂੰ ਛੱਡ ਆਉਂਦਾ ਕਹਾਂ ਆਪੇ ਹੀ ਨਵਾਉਣ ਧਵਾਉਣਗੇ, ਆਪੇ ਬਹਿ ਕੇ ਬੂਹੇ ਬੈਠਾ ਬਸ ਜਾਓਗੇ।
ਵੀਰ ਜੀ, ਇਹਨਾਂ ਦੀ ਜ਼ਰੂਰ ਮਦਦ ਕਰੋ, ਬੜਾ ਬੜਾ ਧੰਨਵਾਦ ਤੁਹਾਡਾ ਹੋਏਗਾ। ਕੋਈ ਨਾ ਕੋਈ ਮਾਲਿਸ਼ ਪੁੱਛਣ ਕਰਨ ਵਾਲਾ, ਨਾ ਕੋਈ ਨਹਾਉਣ ਧੋਣ ਵਾਲਾ, ਨਾ ਕੋਈ ਵੀਰ ਜੀ ਇਹਨਾਂ ਦਾ ਖਿਆਲ ਰੱਖਣ ਵਾਲਾ। ਜਿੰਨਾ ਕਿਸੇ ਰੋਟੀ ਦੇ ਦਿੱਤੀ ਖਾ ਲਈ, ਨਹੀਂ ਤੇ ਤਿੰਨ ਭਰਾ ਤਿੰਨਾਂ ਨੇ ਰੋਟੀ ਤਿੰਨ ਚਾਰ ਜੋ ਬਣਿਆ ਪਕਾ ਲਈ ਖਾ ਲਈ, ਜਾਂ ਫਿਰ ਕੋਈ ਪਿੰਡ 'ਚ ਥੋੜ੍ਹੀ ਬਹੁਤ ਦੇ ਗਿਆ ਇਹਨਾਂ ਦਾ। ਬਾਕੀ ਕੋਈ ਵੀਰ ਜੀ ਇਹਨਾਂ ਦਾ ਬਹੁਤ ਹਾਲਤ ਖਰਾਬ ਹੈ। ਮੰਮੀ ਡੈਡੀ ਇਹਨਾਂ ਦੇ ਆਫ ਹੋ ਚੁੱਕੇ ਨੇ ਤੇ ਵੀਰ ਜੀ ਤਿੰਨੇ ਦੇ ਤਿੰਨੇ ਹੀ ਲੱਤਾਂ ਤੋਂ ਜਿਵੇਂ ਨਸ਼ਾ ਬਲੋਕ ਹੋ ਜਾਂਦੀਆਂ ਨੇ ਜਾਂ ਕੁਛ ਵੀ ਹੈ, ਕੋਈ ਡਾਕਟਰੀ ਇਲਾਜ ਨਹੀਂ ਹੋਇਆ ਇਹਨਾਂ ਦਾ, ਕਿਸੇ ਨੇ ਕੋਈ ਚੈੱਕਅਪ ਨਹੀਂ ਕਰਾਇਆ। ਅੱਜ ਕੱਲ੍ਹ ਕੌਣ ਲੈ ਕੇ ਜਾਂਦਾ ਵੀਰ ਜੀ? ਇਹਨਾਂ ਤੋਂ ਚੱਲਿਆ ਨਹੀਂ ਜਾਂਦਾ, ਇਹਨਾਂ ਦਾ ਕੋਈ ਹੈ ਨਹੀਂ ਅੱਗੇ ਪਿੱਛੇ, ਇਹਨਾਂ ਤੋਂ ਤੁਰੇ ਫਿਰਨੇ ਨਹੀਂ ਜਾਂਦਾ, ਨਾ ਰੋਟੀ ਪਾਣੀ ਬਣਦਾ, ਜੋ ਕੋਈ ਲੋਕੀ ਦੇ ਦਿੰਦੇ ਨੇ ਉਹ ਖਾ ਲੈਂਦੇ ਨੇ ਬਸ।
ਕਰਮ ਨੇ ਜਿਹੜੇ ਅੱਗੇ ਆਏ।
ਇਹਨਾਂ ਦੀ ਮਦਦ ਕਰੋ ਵੀਰ ਜੀ।
ਵਿਚਾਰੇ ਤੰਗ ਨੇ, ਰੋਟੀ ਵੀ ਨਹੀਂ, ਨਾ ਇਹਨਾਂ ਦਾ ਮਾਂ ਨਾ ਪਿਓ, ਕੋਈ ਨਹੀਂ ਸਿਰ ਤੇ ਹੈਗਾ।
ਦੇ ਦੋ ਕਿੱਥੇ ਇੱਕੋ ਦਿਨ ਹੋਏ ਨੇ ਚਾਚਾ ਬਾਜਵਾ ਜੀ।
ਇੱਥੋਂ ਫੜ ਕੇ ਜਾਂਦੇ ਨੇ ਇੱਥੇ ਲੈਟਰਨ, ਉੱਥੋਂ ਫੜ ਕੇ ਵਿਚਾਰੇ ਅੰਦਰ।
ਵਿਚਾਰੇ ਐਵੇਂ ਹੀ ਨਾ
ਯਾਰ ਸੁੱਤਾ ਤੇ ਬੰਨੇ ਦੇ ਤੇ ਪਿੰਡਾਂ
ਆਹ ਪਿੰਡ ਦੇ ਮੈਂ ਛੱਪੜ ਤੇ ਕਦੀ ਵੇਖੇ ਕੋਈ ਨਹੀਂ, ਮੇਰਾ ਸਾਲ ਹੋ ਗਿਆ ਕਦੀ ਬੂਹਾ ਲੰਘੇ ਕੋਈ ਨਹੀਂ।
ਗਏ ਹੀ ਨਹੀਂ ਛੱਪੜ ਤੱਕ, ਬਸ ਇੱਥੇ ਹੀ ਆਪੇ ਵਿਚਾਰੇ
ਇੱਥੇ ਹੀ ਵਿਚਾਰੇ
ਅੱਗੋਂ ਹੀ ਲੈ ਕੇ ਤੋੜ ਜੇ।
ਪਕਾਉਂਦੇ ਨੇ। 5-4 ਸਾਲ ਹੋ ਗਏ ਨੇ, 4 ਸਾਲ ਹੋ ਗਏ ਨੇ।
4 ਸਾਲ ਹੋ ਗਏ ਨੇ, 6-7 ਮਹੀਨੇ ਹੋ ਗਏ, ਜ਼ਿਆਦਾ ਹੋ ਗਿਆ, ਬੜਾ ਜ਼ਿਆਦਾ ਹੋ ਗਿਆ,
ਉਹਨੂੰ ਤੇ ਯਾਦ ਹੀ ਕਰ
ਉਹਨੂੰ ਜ਼ਿਆਦਾ ਹੈ, ਆਹ ਥੋੜ੍ਹਾ ਜਿਹਾ ਠੀਕ ਹੈ, ਆ ਵੀ ਇਹ ਵੀ
ਉਹਨੂੰ ਜ਼ਿਆਦਾ ਨਾ ਠੀਕ ਦੋ ਕੋਈ ਵੀ ਨਹੀਂ, ਠੀਕ ਕੋਈ ਨਹੀਂ।
ਬੀਜਾ ਹੀ ਸਭ ਤੋਂ ਵੱਡਾ ਨਾ।
ਸਾਰੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਤਿੰਨ ਸਕੇ ਭਰਾ ਸਾਡੇ ਕੋਲੇ ਪਹੁੰਚੇ ਆ।
ਭਾਜੀ, ਇਹਨਾਂ ਦੇ ਸਰਪੰਚ ਵੀ ਨਹੀਂ ਸੀ ਲਿਖ ਕੇ ਦਿੰਦੇ ਭਾਜੀ, ਉਹਨਾਂ ਨੂੰ ਪੁੱਛੋ, ਉਹ ਵੀ ਜਵਾਬ ਦੇ ਗਏ।
ਸਰਪੰਚ ਨੇ ਕੱਲ ਗਿਆ ਨੂੰ ਪਾਣੀ ਨਹੀਂ ਪੁੱਛਿਆ ਤੁਹਾਨੂੰ। ਮੈਂ ਕਿਹਾ ਮਾੜਾ ਜਿਹਾ ਨਾਲ ਆ ਜਾਓ, ਕਹਿੰਦਾ ਨਹੀਂ ਤੁਸੀਂ ਜਾਇਓ, ਕਹਿੰਦਾ ਮੈਂ ਕੀ ਕਰਨਾ।
ਤਿੰਨ ਸਕੇ ਭਰਾ, ਤਿੰਨਾਂ ਨੂੰ ਹੀ ਮਸਲ ਡਿਸਆਰਡਰ ਦੀ ਬਿਮਾਰੀ ਆ, ਜਿਹਨੇ ਇਹਨਾਂ ਦਾ ਸਰੀਰ ਖੜ ਗਿਆ ਸਾਰਾ ਹੀ। ਪਹਿਲਾਂ ਇਹਨਾਂ ਦੀ ਮਾਂ ਵੀ ਜਦੋਂ ਇਹ ਛੋਟੇ ਛੋਟੇ ਸੀ ਇਸੇ ਬਿਮਾਰੀ ਨਾਲ ਚੱਲ ਵਸੀ ਸੀ। ਬਾਪ ਵੀ ਹੁਣ ਪਿੱਛੇ 2 ਸਾਲ ਪਹਿਲਾਂ ਚੱਲ ਵਸਿਆ। ਜੋ ਜ਼ਮੀਨ ਜਾਇਦਾਦ ਮਾੜੀ ਮੋਟੀ ਸੀਗੀ, ਆ ਵੱਡਾ ਜਿਹੜਾ, ਇਹਦਾ ਕੀ ਨਾਮ ਵੀਰੇ?
ਹਰਿੰਦਰ ਸਿੰਘ।
ਹਰਿੰਦਰ ਸਿੰਘ, ਇਹ ਨਸ਼ਿਆਂ ਨੂੰ ਲੱਗ ਗਿਆ ਸੀ ਤੇ ਇਹਨੇ ਸਮੈਕ ਦੇ ਵਿੱਚ ਜੋ ਸੀ ਘਰ ਦਾ ਖਤਮ ਕਰਤਾ। ਕੁਛ ਬਾਪ ਵੀ ਇਦਾਂ ਹੀ ਸੀਗਾ, ਉਹ ਵੀ ਜ਼ਿੰਮੇਵਾਰੀ ਨਹੀਂ ਸੀ ਚੱਕਦਾ ਪੂਰੀ।
ਤੇ ਅੱਜ ਤਾਏ ਚਾਚੇ ਹੋਰ ਕੋਈ ਮਾਮੇ ਮਾਸੀਆਂ ਕੋਈ ਕੰਮ ਨਹੀਂ ਆ ਰਿਹਾ। ਇੱਕ ਆਹ ਭੂਆ ਦਾ ਪੁੱਤ ਆ, ਇਹ ਆਇਆ ਅੱਜ। ਇਹ ਵੀ ਧੰਨਵਾਦ ਆ ਵੀਰ ਦਾ ਵੀ ਜਿਹਨੇ ਉਪਰਾਲਾ ਕੀਤਾ। ਸਾਨੂੰ ਕਾਫੀ ਸਮੇਂ ਤੋਂ ਇਹਨਾਂ ਦੀਆਂ ਵੀਡੀਓ ਆ ਰਹੀਆਂ ਸੀ। ਕੁਰੂਕਸ਼ੇਤਰ ਹਰਿਆਣੇ ਤੋਂ ਆਏ ਵੀਰ, ਸਾਡੇ ਪੰਜਾਬੀ ਭਰਾ ਨੇ। ਇੱਕ ਦਾ ਨਾਂ ਗਗਨਦੀਪ ਸਿੰਘ ਆ, ਇੱਕ ਦਾ ਨਾਂ ਹਰਸ਼ਦੀਪ ਆ, ਇੱਕ ਦਾ ਨਾਂ ਹਰਿੰਦਰ ਸਿੰਘ ਆ। ਤੇ ਜਿਹੜਾ ਹਰਿੰਦਰ ਸਿੰਘ ਆ, ਇਹ ਸਾਰਿਆਂ ਤੋਂ ਵੱਡਾ ਵਾ। ਤੇ ਆਹ ਦੋਨੇ ਜੋੜੇ ਨੇ, ਦੋਨੋਂ ਟਵਿੰਸ ਨੇ ਇਹ। ਤੇ ਸਭ ਤੋਂ ਪਹਿਲਾਂ ਇਹਨੂੰ ਪ੍ਰੋਬਲਮ ਆਈ, ਇਹ ਮੰਜੇ ਤੇ ਬੈਠ ਗਿਆ। ਪਰ ਇਹਨੂੰ ਆਈ ਸਭ ਤੋਂ ਪਹਿਲਾਂ ਇਹਨੂੰ ਆਈ ਵੀਰੇ ਨੂੰ।
ਨਹੀਂ ਨਹੀਂ, ਪਹਿਲਾਂ ਇਹਨੂੰ ਆਈ ਭਾਜੀ। ਹਾਂਜੀ, ਸਭ ਤੋਂ ਪਹਿਲਾਂ।
ਇਹ ਕਰਦਾ ਸੀ ਕੰਮ ਵੈਲਡਿੰਗ ਦਾ।
ਹਾਂਜੀ।
ਵੀਰੇ, ਤੇਰਾ ਕੀ ਨਾਮ ਆ ਪੂਰਾ?
ਗਗਨਦੀਪ।
ਗਗਨਦੀਪ। ਗਗਨਦੀਪ, ਕਿੰਨਾ ਪੜ੍ਹਿਆ ਤੂੰ?
ਮੈਂ 12, 10, 12।
12 ਪੜ੍ਹਿਆ ਹੋਇਆ।
ਕਹਿੰਦਾ ਮਤਲਬ ਛੁੱਟ ਗਈ ਸੀ ਵਿੱਚ।
ਪੜ੍ਹਾਈ ਵਿੱਚ ਛੁੱਟ ਗਈ ਸੀ?
ਛੁੱਟ ਗਈ ਸੀ, ਹਾਂਜੀ।
ਕਾਹਤੋਂ?
ਬਸ ਲੱਤਾਂ ਤੋਂ।
ਲੱਤਾਂ ਕੰਮ ਛੱਡ ਗਈਆਂ ਸੀ।
ਹਾਂ, ਲੱਤਾਂ ਕੰਮ ਕਰਨਾ। 2016 ਤੋਂ ਬਾਅਦ ਫਰਕ ਪਿਆ ਜ਼ਿਆਦਾ।
ਠੀਕ ਆ। ਤੇ ਬਿਲਡਿੰਗ ਦਾ ਕੰਮ ਤੂੰ ਪੜ੍ਹਦੇ ਪੜ੍ਹਦੇ ਨਹੀਂ ਸਿੱਖਿਆ ਸੀ?
ਵੈਲਡਿੰਗ ਦਾ ਕੰਮ ਤੇ ਕਹਿੰਦਾ ਫੈਕਟਰੀ 'ਚ ਆਪਣੀ ਪਕੜ ਗਿਆ ਹਾਂ ਪਾਸੋਂ, ਉੱਥੇ ਕਹਿੰਦਾ ਕਰਨ ਲੱਗ ਗਿਆ ਹਾਂ ਮਾੜਾ ਮੋਟਾ।
ਹੂੰ ਹੂੰ
ਉਦੋਂ ਕੰਮ ਕਰਦਾ ਸੀ ਸਰੀਰ।
ਉਦੋਂ ਡੈਡੀ ਸੀਗਾ ਤੇਰਾ?
ਹਾਂਜੀ।
ਤੇ ਡੈਡੀ ਕਿਵੇਂ ਸੀ, ਕੀ ਕੰਮ ਕਰਦੇ ਸੀ ਡੈਡੀ?
ਨਹੀਂ, ਉਂਝ ਕੰਮ ਕੁੰਮ ਤੇ ਖੇਤੀਬਾੜੀ ਦਾ ਕਰਦੇ ਹਨ।
ਹੂੰ
ਖੇਤੀ ਖੂਤੀ, ਮੱਝਾਂ ਮੁੱਝਾਂ ਰੱਖੀਆਂ ਹਨ, ਡੰਗਰ।
ਹੂੰ
ਤੇ ਉਂਝ ਕਹਿਣ ਮਤਲਬ ਕੰਮ ਚਲਾਈ ਜਾਂਦੇ ਹਨ ਉਹ।
ਭਾਜੀ ਇਹਨਾਂ ਦਾ
ਅੱਛਾ, ਤੇਰਾ ਡੈਡੀ ਸੀ ਤੇਰਾ, ਉਹ ਕਿਵੇਂ ਸੀ ਕੰਮ, ਮਿਹਨਤੀ ਸੀ ਬੰਦਾ ਕਿ ਉਹ ਵੀ ਨਸ਼ਾ ਨੁਸ਼ਾ ਕਰਦੇ ਸੀ ਕੋਈ?
ਕਹਿੰਦਾ ਮਤਲਬ ਜ਼ਿਆਦਾ ਨਸ਼ਾ ਤਾਂ ਸ਼ਰਾਬ ਸ਼ਰੂਬ ਤਾਂ ਪੀਂਦੇ ਹਨ ਰਾਤ ਨੂੰ।
ਤੇ ਜਿਹੜੀ ਜ਼ਮੀਨ ਜਮੂਨ ਤੁਹਾਡੀ ਫਿਰ ਕਿੱਧਰ ਗਈ?
ਉਂਝ ਜ਼ਮੀਨ ਤੇ ਕਹਿੰਦਾ ਮਤਲਬ ਘੱਟ ਹੀ।
ਹਾਂ, ਫਿਰ ਉਹ ਕਿੱਧਰ ਗਈ ਜਿਹੜੀ ਘੱਟ ਸੀ?
ਜਾਣੀ ਕਿੱਧਰ ਹੀ ਹੈ ਹੀ 5 ਕਿੱਲੇ, ਉਹ ਵੀ ਰੋਲੇ ਵਾਲੀ ਸੀ।
ਅੱਛਾ ਜੀ, ਫਿਰ ਉਹ ਵੇਚਤੀ?
ਵੇਚ ਕੇ ਉਹ ਅਸੀਂ ਨਹੀਂ ਵੇਚੀ, ਉਹਦੇ ਜਿਹੜੇ ਸਾਡੇ ਚਾਚੇ ਤਾਏ ਸਨ ਉਹ ਵੇਚ ਗਏ।
ਹੂੰ। ਉਹ ਵੇਚ ਗਏ।
ਹਾਂਜੀ, ਮੇਰਾ ਡੈਡੀ ਜਿਹੜਾ
ਹਾਂਜੀ। ਵਿੱਚ ਹੀ ਸਲਾਹ ਨਾਲ ਹੀ ਵੇਚੀ ਸੀ ਇਹਨਾਂ ਨੇ ਤੋਂ ਸਾਰਿਆਂ ਨੇ, ਮਤਲਬ ਇਹਨਾਂ ਦੇ ਪਿਓਾਂ ਨੇ ਵੇਚਤੀ ਸੀਗੀ ਪੈਲੀ।
ਹੂੰ।
ਮੇਰਾ ਡੈਡੀ ਤੇ ਉਹਦਾ ਵੀ ਦਿਮਾਗ ਹਿੱਲ ਗਿਆ ਵੇ।
ਅੱਛਾ, ਉਹਦਾ ਦਿਮਾਗ ਵੀ ਹਿੱਲ ਗਿਆ ਸੀ।
ਉਹਨੂੰ ਯਾਦ ਨਹੀਂ ਰਹਿੰਦੀ ਗੱਲ ਕੋਈ ਵੀ ਕਰਦਾ ਹੈ।
ਠੀਕ ਆ।
ਉਹਦੇ ਕੋਲ ਪੈਲੀ ਦੇ ਪੈਸੇ ਆਏ ਨੇ, ਕੌਣ ਲੈ ਗਿਆ ਉਹਨੂੰ ਪਤਾ ਹੀ ਨਹੀਂ।
ਹੂੰ। ਅੱਛਾ, ਤੇ ਅਰਸ਼, ਜਦੋਂ ਤੂੰ ਪੜ੍ਹਨੋਂ ਹਟਿਆ, ਉਦੋਂ ਬਾਅਦ ਤੂੰ ਕੀ ਕੰਮ ਸਿੱਖਿਆ ਫਿਰ?
ਮੈਨੂੰ ਮੇਰੀ ਭੂਆ ਲੈ ਗਈ ਸੀ।
ਇਹਦੀ ਮੰਮੀ?
ਨਾ ਜੀ, ਪਾਤਰਾਂ ਵਾਲੀ ਭੂਆ,
ਨਹੀਂ ਨਹੀਂ, ਦੂਸਰੇ ਡੈਥ ਹੋ ਗਈ ਉਹਨਾਂ ਦੀ।
ਅੱਛਾ,
ਉਹਨਾਂ ਦੀ ਡੈਥ ਹੋ ਗਈ।
ਓਕੇ। ਉੱਥੇ ਕੀ ਕੰਮ ਕਰਦਾ ਸੀ ਫਿਰ ਤੂੰ?
ਉਦੋਂ ਮੈਂ ਕੰਮ ਕਰਨਾ ਆ ਜਿਹੜੇ ਆਪਣੇ ਕੂਲਰ ਨਹੀਂ ਬਣਾਉਂਦੇ, ਕੂਲਰਾਂ ਦੀ ਫੀਡਿੰਗ ਕਰਨਾ ਹੈ।
ਕੂਲਰਾਂ ਦੀ ਫਿਟਿੰਗ ਕਰਦਾ ਸੀ।
ਹਾਂਜੀ, ਨਾਲੇ ਮੈਂ ਪੜ੍ਹਨਾ।
ਠੀਕ ਹੈ, ਠੀਕ ਹੈ।
ਇਹ ਨਿੱਕੇ ਜਿਹੇ ਨੂੰ ਲੈ ਗਏ ਸੀ ਭਾਜੀ।
ਹਰਵਿੰਦਰ, ਕਿਵੇਂ ਆ?
ਹਾਂਜੀ, ਮੈਂ ਜੀ 11।
ਤੂੰ ਕਿੰਨਾ ਪੜ੍ਹਿਆ? 11 ਪੜ੍ਹਿਆ। ਹਰਵਿੰਦਰ, ਕੀ ਨਸ਼ਾ ਕਰਨ ਲੱਗ ਗਿਆ ਸੀ ਤੂੰ ਯਾਰ?
ਸਾਰੇ ਕੀਤੇ ਨੇ ਜੀ, ਜੋ ਮਿਲਦਾ ਸੀ।
ਸਾਰੇ ਨਸ਼ੇ ਕੀਤੇ? ਹੁਣ ਵੀ ਕਰਦਾ?
ਨਹੀਂ, ਹੁਣ ਮਿਲਦੀ ਕੋਈ ਨਹੀਂ।
ਅੱਛਾ, ਹੁਣ ਮਿਲਦਾ ਨਹੀਂ ਕੋਈ? ਜੇ ਮਿਲੇ ਤਾਂ ਕਰ ਲੇਗਾ?
ਨਹੀਂ, ਹੁਣ ਅਗਲਾ ਲੱਗ ਗਈ।
ਹੁਣ ਨਹੀਂ ਕਰਨਾ। ਤੇ ਉਹ ਕੰਮ ਕੀ ਕਰਦਾ ਸੀ ਨਾਲ ਤੂੰ? ਕਮਾਈ ਦਾ ਕੀ ਸਾਧਨ ਸੀ?
ਕੰਮ ਕੋਣ ਕੀਤਾ ਜੀ ਕੋਈ ਵੀ।
ਬਸ ਨਸ਼ਾ ਹੀ ਕੀਤਾ।
ਭਾਨੇ ਹੀ ਪੜ੍ਹੇ ਹਾਂ 11।
ਫਿਰ ਪੈਸਾ ਕਿੱਥੋਂ ਆਉਂਦਾ ਸੀ ਨਸ਼ਾ ਕਰਨ ਨੂੰ?
ਪੈਸਾ ਤਾਂ ਕੋਈ ਨਹੀਂ ਸੀ ਆਉਂਦਾ ਜੀ, ਨਾ ਕੋਈ ਸੀ ਕਰਦੇ, ਜੇ ਮਿਲਦਾ ਸੀ ਕਰ ਲਈ।
ਠੀਕ ਆ। ਉਦੋਂ ਡੈਡੀ ਤੇਰਾ ਜਿਉਂਦਾ ਸੀਗਾ?
ਹਾਂਜੀ,
ਠੀਕ ਆ, ਠੀਕ ਆ।
ਪੈਸੇ ਤੁਹਾਨੂੰ ਪਤਾ ਬੰਦਾ ਚੱਲਦਾ ਫਿਰਦਾ ਹੋਇਆ ਜਾਂਦੇ ਨੇ।
ਹੁਣ ਤੁਰ ਨਹੀਂ ਹੁੰਦਾ ਤੇਤੋਂ?
ਨਹੀਂ, ਖੜਾ ਵੀ ਨਹੀਂ ਹੋਇਆ ਜਾਂਦਾ।
ਤੇ ਤੇਤੋਂ ਆਪਣੇ ਗਗਨ, ਤੇਤੋਂ ਵੀ ਨਹੀਂ ਤੁਰ ਹੁੰਦਾ?
ਇਹ ਤੇ ਬਿਲਕੁਲ ਹੀ।
ਹਾਂਜੀ,
ਖੜ ਗਿਆ ਸਰੀਰ ਇਹਦਾ।
ਸਟੈਂਡ ਨਾਲ ਮਾੜਾ ਮੋਟਾ ਤੁਰ ਲੈਂਦੇ ਨੇ, ਇਹ ਦੋਵੇਂ ਸਟੈਂਡ ਨਾਲ ਤੁਰ ਲੈਂਦੇ ਨੇ, ਇੱਥੋਂ ਤਾਂ ਨਹੀਂ ਤੁਰਿਆ ਜਾਂਦਾ।
ਉਹ ਤੁਰ ਲੈਂਦੇ ਨੇ ਜੀ।
ਅੱਛਾ, ਇਹ ਤੋਂ ਜਮੇ ਨਹੀਂ ਤੁਰਿਆ ਜਾਂਦਾ।
ਇਹ ਜਮਾ ਹੀ ਨਹੀਂ, ਇਹ ਤੇ ਹਿੱਲਦਾ ਮਸਾਂ।
ਇਹ ਹੈ ਵੀ ਸਾਰਾ ਨਿੱਕਾ।
ਇਹ ਸਾਰਿਆਂ ਤੋਂ ਨਿੱਕਾ ਵਾ।
ਹਾਂਜੀ, ਮੈਂ ਸਭ ਤੋਂ ਵੱਡਾ।
ਤੂੰ ਸਭ ਤੋਂ ਵੱਡਾ ਵਾ।
ਹਾਂਜੀ।
ਤੂੰ 11 ਪੜ੍ਹਿਆ। ਤੇਰਾ ਵਿਆਹ ਹੋਇਆ ਸੀ?
ਨਾ ਨਾ,
ਠੀਕ ਹੈ। ਵਿਆਹ ਕੋਈ ਵੀ ਨਹੀਂ ਤੇਰੇ ਚੋਂ?
ਨਹੀਂ ਭਾਜੀ, ਵਿਆਹ ਆਪ ਹੀ ਨਹੀਂ ਫਿਰ ਭਾਜੀ।
ਇੱਕ ਤੇ ਸਾਡੇ ਤੋਂ ਬੋਲਿਆ ਨਹੀਂ ਜਾਂਦਾ ਜੀ,
ਹੂੰ
ਜ਼ਬਾਨ ਅੱਡੀ।
ਜ਼ਬਾਨ ਥੱਦੀ ਆਉਂਦੀ ਹੈ, ਤੇ ਇੱਕ ਲੱਤਾਂ ਨਹੀਂ ਕੰਮ ਕਰਦੀਆਂ।
ਹੂੰ ਹੂੰ
ਉਹ ਸਰੀਰ ਤੇ ਬੜਾ ਠੀਕ ਹੀ ਆ, ਇਹ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ। ਇਹ ਸਭ ਤੋਂ ਜਿਹੜਾ ਛੋਟਾ ਵਾ, ਕਿਹੜੇ ਸੰਨ ਦੇ ਵਿੱਚ ਬਿਮਾਰ ਹੋਇਆ ਸੀ ਇਹ? ਕਿੰਨੇ ਸਾਲ ਹੋ ਗਏ ਇਹਨੂੰ?
ਇਹਨੂੰ ਘੱਟੋ ਘੱਟ ਹੋ ਗਏ ਨੇ 5 ਸਾਲ।
5 ਸਾਲ ਹੋ ਗਏ ਬੈਠੇ ਨੂੰ।
ਹਾਂਜੀ,
ਜ਼ਿਆਦਾ। ਹਾਂਜੀ।
ਜ਼ਿਆਦਾ। ਤੇ ਤੈਨੂੰ?
5-6 ਸਾਲ।
ਹੌਲੀ ਹੌਲੀ ਬਹਿਣ ਲੱਗੇ ਨੇ।
ਮੈਨੂੰ ਹੋਏ ਨੇ ਦੋ ਕੁ ਸਾਲ ਹੋ ਗਏ, ਤਿੰਨ।
ਤਿੰਨ,
ਤੇ ਤੈਨੂੰ ਰਵਿੰਦਰ?
ਮੈਨੂੰ ਤਿੰਨ ਚਾਰ ਹੋ ਗਏ।
3-4 ਸਾਲ ਹੋ ਗਏ। ਯਾਨੀ ਕਿ ਪਹਿਲਾਂ ਸਭ ਤੋਂ ਛੋਟਾ, ਫਿਰ ਸਭ ਤੋਂ ਵੱਡਾ, ਫਿਰ ਤੂੰ ਬੈਠ ਗਿਆ ਮੰਜੇ ਤੇ।
ਹਾਂਜੀ ਹਾਂਜੀ।
ਅੱਜ ਤੁਹਾਡੇ ਨਾਲ ਜਿਹੜੀ ਅਸੀਂ ਇਹ ਵੀਡੀਓ ਸਾਂਝੀ ਕਰਨ ਲੱਗੇ ਆ ਨਾ, ਮੈਨੂੰ ਤਾਂ ਐ ਮਹਿਸੂਸ ਹੋ ਰਿਹਾ ਜਿਵੇਂ ਇਹ ਸਾਡਾ ਹੀ ਟੱਬਰ ਹੋਵੇ। ਅਸੀਂ ਵੀ ਤਿੰਨ ਭਰਾ ਵਾਂ, ਤਿੰਨ ਭਰਾ ਸਕੇ। ਜਦੋਂ ਘਰ 'ਚ ਕਿਸੇ 'ਚ ਤਿੰਨ ਪੁੱਤ ਹੁੰਦੇ ਆ ਨਾ, ਤੇ ਉਹ ਘਰ ਦਾ ਪਿੰਡ 'ਚ ਕਿਸੇ ਨਾਲ ਮੁਕਾਬਲਾ ਨਹੀਂ ਹੁੰਦਾ। ਮਾਂ ਵੀ ਹੌਸਲੇ ਨਾਲ ਫੁੱਲੀ ਨਹੀਂ ਸਮਾਉਂਦੀ ਵੀ ਮੇਰੇ ਤਿੰਨ ਪੁੱਤ ਨੇ ਸ਼ੇਰਾਂ ਵਰਗੇ, ਤੇ ਬਾਪ ਨੂੰ ਵੀ ਬੜਾ ਹੌਸਲਾ ਹੁੰਦਾ ਵੀ ਮੇਰੇ ਤਿੰਨ ਪੁੱਤ ਨੇ, ਹੋ ਗਏ ਗੱਭਰੂ, ਸਾਂਭਣਗੇ ਘਰ-ਬਾਰ। ਪਰ ਜਿੱਦਣ ਇਹ ਬੱਚਿਆਂ ਦੇ ਜਨਮ ਹੋਏ ਹੋਣੇ ਆ, ਜਿੱਦਣ ਹਰਵਿੰਦਰ ਸਿੰਘ ਸਭ ਤੋਂ ਵੱਡਾ ਵਾ, ਇਹ ਜੰਮਿਆ ਹੋਣਾ, ਕਿੱਦਾਂ ਖੁਸਰੇ ਨੱਚੇ ਹੋਣੇ ਆ, ਕਿੱਦਾਂ ਸਿਹਰੇ ਬੰਨੇ ਹੋਣੇ ਆ, ਕਿਵੇਂ ਲੋਹੜੀ ਮਨਾਈ ਹੋਊ। ਉਸ ਤੋਂ ਬਾਅਦ ਦੋ ਛੋਟੇ ਭਰਾ ਇਕੱਠੇ ਹੋਏ ਦੋਨੋਂ ਜੋੜੇ, ਤੇ ਮਾਂ-ਬਾਪ ਦੇ ਤਿੰਨ ਪੁੱਤ ਬਣ ਹੋ ਗਏ। ਤੇ ਮਾਂ ਨੂੰ ਪ੍ਰੋਬਲਮ ਸੀ ਕੋਈ, ਉਹ ਤਾਂ ਥੋੜੇ ਸਮੇਂ ਬਾਅਦ ਹੀ ਚੱਲ ਬਸੀ, ਅਜੇ ਨਿੱਕੇ ਨਿੱਕੇ ਹੀ ਸੀ। ਉਸ ਤੋਂ ਬਾਅਦ ਇੱਕ ਨੂੰ ਭੂਆ ਲੈ ਗਈ ਆਪਣੇ ਕੋਲੇ, ਉੱਥੇ ਪੜ੍ਹਿਆ ਭੂਆ ਕੋਲੇ, ਕਿਹੜੇ ਜ਼ਿਲ੍ਹੇ 'ਚ?
ਪਾਤੜਾਂ ਰਹੇ।
ਪਾਤੜਾਂ। ਤੇ ਦੂਜੇ ਦੋਨੋਂ ਉੱਥੇ ਹੀ ਰਹੇ ਪਿੰਡ ਹੀ ਆਪਣੇ, ਜਾਂਦੇ ਨਹੀਂ ਸੀ।
ਇਹ ਹਾਂਜੀ, ਇਹ ਜਾਂਦੇ ਨਹੀਂ ਸੀ ਜੀ ਕਿਸੇ ਕੋਲ ਵੀ।
ਤੇ ਤੁਹਾਡਾ ਪਿੰਡ ਕਿਹੜਾ ਵਾ?
ਛੱਜੂਪੁਰ ਜੀ ਮੇਰਾ ਕੁਰੂਕਸ਼ੇਤਰ ਹੀ।
ਜ਼ਿਲ੍ਹਾ ਕਿਹੜਾ? ਕੁਰੂਕਸ਼ੇਤਰ ਹੀ। ਤੁਸੀਂ ਨੇੜੇ ਹੀ, ਮਤਲਬ ਤੁਹਾਡਾ ਨੇੜੇ, ਭੇਵੇ ਦੇ ਨੇੜੇ।
ਨੇੜੇ ਹੀ, ਹਾਂਜੀ, ਨੇੜੇ।
ਤੇ ਇਹ ਵੀ ਵੀਰਾ ਭੂਆ ਦਾ ਪੁੱਤ ਹੈ ਇਹਨਾਂ ਦੇ, ਯਾਦਵਿੰਦਰ। ਤੇ ਫਿਰ ਹੌਲੀ ਹੌਲੀ ਪਹਿਲਾਂ ਤਾਂ ਸਭ ਤੋਂ ਛੋਟੇ ਦਾ ਸਰੀਰ ਖੜਨਾ ਸ਼ੁਰੂ ਹੋ ਗਿਆ, ਜਿਹੜੀ ਬਿਮਾਰੀ ਮਾਂ ਨੂੰ ਸੀ ਉਹੀ ਛੋਟੇ ਨੂੰ ਹੋ ਗਈ। ਬਾਪ ਵੀ ਥੋੜਾ ਜ਼ਿਆਦਾ ਚਲੇ ਗਈ ਸੀ, ਵੀਰ ਹੁਣੀ ਦੱਸਦੇ, ਉਹਨੂੰ ਵੀ ਬਾਹਲੀ ਸੋਝੀ ਨਹੀਂ ਸੀ। ਜਿਹੜੀ ਜ਼ਮੀਨ ਜਮੂਨ ਸੀ ਜਾਂ ਜ਼ਮੀਨ ਤੋਂ ਥੋੜੇ ਬਹੁਤੇ ਪੈਸੇ ਪੂਸੇ ਆਏ, ਉਹ ਵੀ ਇਦਾਂ ਹੀ ਖੁਰਦ-ਬੁਰਦ ਹੋ ਗਏ। ਫਿਰ ਉਸ ਤੋਂ ਬਾਅਦ ਸਭ ਤੋਂ ਵੱਡੇ ਨੂੰ, ਕਿਉਂਕਿ ਨਸ਼ਿਆਂ ਨੂੰ ਲੱਗ ਗਿਆ ਸੀ, ਨਸ਼ਾ ਸਮੈਕ ਪੀਣਾ, ਗੋਲੀਆਂ ਖਾਣੀਆਂ, ਜੋ ਨਸ਼ਾ ਉਹ ਕਹਿੰਦਾ ਮੈਨੂੰ ਮਿਲ ਜਾਂਦਾ ਸੀ ਤੇ ਮੈਂ ਕਰ ਲੈਂਦਾ ਸੀ। ਫਿਰ ਉਹਦਾ ਸਰੀਰ ਖੜ ਗਿਆ। ਫਿਰ ਉਸ ਤੋਂ ਬਾਅਦ ਇਹਦਾ ਵੀਰ ਦਾ ਅਰਸ਼ ਦਾ ਵੀ ਸਰੀਰ ਹੌਲੀ ਹੌਲੀ ਖੜ ਗਿਆ। ਇੱਕ ਬਿਲਡਿੰਗ ਦਾ ਕੰਮ ਕਰਦਾ ਸੀਗਾ ਗਗਨ। ਅਰਸ਼ ਕਾਹਦਾ ਕਰਦਾ ਸੀ ਕੰਮ?
ਫਿਟਿੰਗ ਦਾ ਹੀ।
ਫਿਟਿੰਗ ਦਾ ਕੰਮ ਕਰਦਾ ਸੀ, ਕੂਲਰਾਂ ਦਾ। ਤੇ ਇਹ ਵੀਰ ਕਹਿੰਦਾ ਮੈਂ ਕੋਈ ਕੰਮ ਨਹੀਂ ਕੀਤਾ। ਅੱਜ ਉਸ ਘਰ ਦੀ ਦਸ਼ਾ ਤੇ ਦਿਸ਼ਾ ਕਿੱਦਾਂ ਦੀ ਹੋਊਗੀ ਜਿਸ ਘਰ ਦੇ ਤਿੰਨ ਪੁੱਤ ਵੀਲ ਚੇਅਰਾਂ ਤੇ ਬੈਠੇ ਨੇ, ਤੇ ਇਹੀ ਪੁੱਤ ਗੱਭਰੂ ਜਵਾਨ ਆ, ਇਹੀ ਆਪੋ ਆਪਣੇ ਫੀਲਡ 'ਚ ਕੰਮ ਕਰਦੇ ਹੁੰਦੇ, ਇਹਨਾਂ ਦੇ ਵਿਆਹ ਹੋਏ ਹੁੰਦੇ, ਇਹਨਾਂ ਦੇ ਧੀਆਂ ਪੁੱਤ ਹੁੰਦੇ, ਤੇ ਉਸ ਘਰ ਦੀ ਦਸ਼ਾ ਤੇ ਦਿਸ਼ਾ ਕਿੱਦਾਂ ਦੀ ਹੋਣੀ ਸੀ, ਕਿੱਦਾਂ ਉੱਥੇ ਕਿਲਕਾਰੀਆਂ ਗੂੰਜਣੀਆਂ ਸੀ, ਕਿੱਦਾਂ ਉੱਥੇ ਸੁਹਾਣੀਆਂ ਤਿੰਨਾਂ ਦੀਆਂ ਘਰ ਵਾਲੀਆਂ ਬੈਠੀਆਂ ਹੋਣੀਆਂ ਸੀ, ਕਿੱਦਾਂ ਉਸ ਘਰ ਦੇ ਵਿੱਚ ਰੌਣਕ ਹੋਣੀ ਸੀ। ਇਹ ਭੈਣੋ ਤੇ ਭਰਾਵੋ ਕਰਮਾਂ ਦੇ ਸੌਦੇ ਆ। ਕਈ ਵਾਰੀ ਅਸੀਂ ਸਮਝ ਨਹੀਂ ਪਾਉਂਦੇ ਇਹਨਾਂ ਚੀਜ਼ਾਂ ਨੂੰ, ਪਰ ਸਾਨੂੰ ਹਰ ਇੱਕ ਚੀਜ਼, ਹਰ ਇੱਕ ਵੀਡੀਓ ਜਿਹੜੀ ਅਸੀਂ ਇੱਥੋਂ ਸ਼ੇਅਰ ਕਰਦੇ ਆ, ਸਾਨੂੰ ਸਿੱਖਿਆ ਦਿੰਦੀ ਹੈ ਕਿਤੇ ਨਾ ਕਿਤੇ। ਪਰ ਜੇ ਉਹਨੂੰ ਅਸੀਂ ਆਪਦੇ ਆਪ ਨਾਲ ਜੋੜ ਕੇ ਦੇਖੀਏ ਤਾਂ ਅੱਜ ਕਿਰਤਪਾਲ ਵੀਰੇ ਹੁਣਾਂ ਦਾ ਧੰਨਵਾਦ ਆ। ਸਾਡੀ ਅੰਬਾਲੇ ਤੋਂ ਟੀਮ ਆ ਵੀਰੇ ਹੁਣੀ, ਇਹ ਟੀਮ ਦੇ ਮੈਂਬਰ ਨੇ ਸਾਡੇ ਭਾਰਤ ਹੁਣੀ, ਕਿਰਤਪਾਲ ਵੀਰੇ ਹੁਣੀ। ਇਹ ਵੀਰਾਂ ਨੇ ਉਪਰਾਲਾ ਕੀਤਾ। ਸਾਨੂੰ ਕਾਫੀ ਲੰਬੇ ਸਮੇਂ ਤੋਂ ਇਹਨਾਂ ਭਰਾਵਾਂ ਦੀ ਵੀਡੀਓ ਆ ਰਹੀ ਸੀ, ਪਰ ਸਾਨੂੰ ਐ ਸੀ ਵੀ ਚਲੋ ਇਹ ਆਪਦੇ ਘਰੇ ਆ, ਹਜੇ ਕੋਸ਼ਿਸ਼ ਸੀ ਵੀ ਜਾਵਾਂਗੇ ਕਿਸੇ ਦਿਨ ਲੈ ਕੇ ਆਵਾਂਗੇ। ਪਰ ਅੱਜ ਇਹ ਵੀਰ ਇੱਕ ਉਪਰਾਲਾ ਕਰਕੇ ਇਹਨਾਂ ਵੀਰਾਂ ਨੂੰ ਇੱਥੇ ਤੱਕ ਲੈ ਕੇ ਆਏ ਨੇ, ਕੁਰੂਕਸ਼ੇਤਰ ਜ਼ਿਲ੍ਹੇ ਤੋਂ, ਹਰਿਆਣੇ ਤੋਂ। ਪਿੰਡ ਦਾ ਨਾਂ ਹੈਗਾ ਹਿੰਗਾ ਖੇੜੀ।
ਹਿੰਗਾ ਖੇੜੀ।
ਘਰ ਦੇ ਵਿੱਚ ਬਸ ਆਹ ਸਮਾਨ ਬਚਿਆ ਸੀ, ਹੋਰ ਕੁਝ ਨਹੀਂ। ਵੀਰ ਹੋਣੀ ਦੱਸਦੇ ਆ ਵੀ ਸਿਲੰਡਰ, ਚੁੱਲ੍ਹਾ, ਗੈਸ ਸਭ ਕੁਝ ਲੋਕ ਹੀ ਚੱਕ ਕੇ ਲੈ ਗਏ।
ਆ ਵੀ ਹਰ ਨਾ ਜਿੱਦਾਂ ਆਈਦਾ ਸੀ 10 ਦਿਨਾਂ ਬਾਅਦ ਤੇ ਗਰੋਸਰੀ ਦੇ ਕੇ ਤੇ ਇਹਦੇ ਵਿੱਚ ਰੱਖ ਜੀਦਾ ਸੀ ਲੋਕ ਲਾ ਕੇ, ਫਿਰ ਖੋਲ ਕੇ ਵਰਤ ਲੈਂਦੇ ਸੀ, ਫਿਰ ਇਹ 'ਚ ਧਰ ਦਿੰਦੇ ਸੀਗੇ,
ਇਹਨੂੰ ਵੀ ਤਾਲਾ ਲਾ ਕੇ ਰੱਖ ਦਿੰਦੇ ਜੀ। ਪੈਸੇ ਚਲੇ
ਫਿਰ ਤਾਲਾ ਲਾ ਦਿੰਦੇ।
ਫਿਰ ਤਾਲਾ ਲਾ ਦਿੰਦੇ ਸੀਗੇ।
ਜਾਂਦੇ ਤੇ ਪੈਸੇ ਚੱਕ ਲੈ ਜਾਂਦੇ ਲੋਕ ਪੇਟੀ 'ਚ ਲੋਕ।
ਦੇਖੋ ਕੈਸੇ ਲੋਕ ਨੇ, ਅੱਜ ਕੱਲ ਮਰਿਆਂ ਹੋਇਆਂ ਦੇ ਵੀ ਕੱਪੜੇ ਲਾਹ ਰਹੇ ਨੇ ਲੋਕ। ਅੱਜ ਕੱਲ ਇਹ ਮਰਿਆਂ ਤੋਂ ਵੀਰ ਹੋਣੀ ਘੱਟ ਨਹੀਂ, ਨਾ ਤਾਂ ਕਿਸੇ ਦੇ ਮਗਰ ਭੱਜ ਸਕਦੇ ਆ, ਨਾ ਹੀ ਕਿਸੇ ਨੂੰ ਬੋਲ ਕੇ ਕਹਿ ਸਕਦੇ ਆ ਕੁਛ, ਆਵਾਜ਼ ਵੀ ਥਥਲਾਉਂਦੀ ਆ, ਕੁਛ ਕਹਿ ਵੀ ਨਹੀਂ ਹੁੰਦਾ। ਤੇ ਇਹਨਾਂ ਦੇ ਨਾਲ ਵੀ ਲੋਕ ਆ, ਵੀਰ ਦੱਸਦਾ ਵੀ ਚੱਪਲਾਂ ਵੀ ਲੋਕ ਚੱਕ ਕੇ ਲੈ ਜਾਂਦੇ ਆ, ਰੱਸੀਆਂ ਬੰਨੀਆਂ ਵਾਲੀ ਚੱਪਲਾਂ ਪਾਈਆਂ ਹੋਈਆਂ। ਭੂਆ ਤੇ ਭੂਆ ਦਾ ਪੁੱਤ ਜਾ ਕੇ ਰਾਸ਼ਨ ਦੇ ਕੇ ਆਉਂਦੇ ਆ, ਉਹ ਵੀ ਲੋਕ ਚੱਕ ਕੇ ਲੈ ਜਾਂਦੇ ਆ। ਅਸੀਂ ਇੱਥੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਕਿਸੇ ਦੀ ਕੋਈ ਨਿੰਦਾ ਨਹੀਂ ਕਰਦੇ, ਪਰ ਬੜੀ ਦੁੱਖ ਦੀ ਗੱਲ ਆ ਵੀ ਅੱਜ ਸਾਡਾ ਸਮਾਜ ਕਿੱਦਾਂ ਦਾ ਹੋਈ ਜਾਂਦਾ। ਅੱਜ ਇਹਨਾਂ ਭਰਾਵਾਂ ਨੂੰ ਲੋੜ ਸੀ ਇਹਨਾਂ ਦੇ ਆਪਣਿਆਂ ਦੀ। ਕਿੱਡਾ ਵੱਡਾ ਕੁਨਬਾ ਸੀ ਜਿੱਦਣ ਇਹ ਜੰਮੇ ਸੀ, ਜਿੱਦਣ ਇਹਨਾਂ ਦੇ ਘਰੇ ਲੋਹੜੀਆਂ ਮਨਾਈਆਂ ਸੀ, ਚਾਚੇ ਤਾਏ ਮਾਮੇ ਮਾਸੀਆਂ ਸਭ ਨੱਚਦੇ ਫਿਰਦੇ ਸੀ। ਤੇ ਇਹੀ ਜੇ ਸੁਖੀ ਹੁੰਦੇ, ਇਹੀ ਇਹਨਾਂ ਦੇ ਘਰਾਂ 'ਚ ਸਭ ਮੂਹਰੇ ਹੋ ਕੇ ਗਿੱਧੇ ਭੰਗੜੇ ਪਾਉਂਦੇ ਫਿਰਨੇ ਸੀ। ਪਰ ਅੱਜ ਇਹਨਾਂ ਦੇ ਘਰ 'ਚ ਮੁਸੀਬਤ ਆ ਗਈ, ਰੋਗ ਆ ਗਿਆ, ਇਹਨਾਂ ਦੇ ਘਰ 'ਚ ਜ਼ਹਿਮਤ ਆ ਗਈ, ਮੰਜਿਆਂ ਤੇ ਬੈਠ ਗਏ ਆ। ਅੱਜ ਕੋਈ ਨਹੀਂ ਜਿਹੜਾ ਇਹਨਾਂ ਦੇ ਕੱਪੜੇ ਬਦਲਾਵੇ, ਇਹਨਾਂ ਨੂੰ ਨਿਭਾਵੇ, ਇਹਨਾਂ ਨੂੰ ਰੋਟੀ ਪਾਣੀ ਖਵਾਵੇ। ਜਿਹੜੇ ਘਰ ਦੇ ਹਾਲਾਤ ਆ, ਉਹ ਵੀਡੀਓ ਤੁਸੀਂ ਦੇਖੀ ਆ ਮੂਹਰੇ, ਉਹ ਇਹਨਾਂ ਦੀ ਉਹ ਵਾਲੀ ਜ਼ਿੰਦਗੀ ਸੀ ਜਿਹੜੀ ਇਹ ਨਰਕ ਵਰਗਾ ਜੀਵਨ ਕੱਟ ਕੇ ਆਏ ਨੇ ਪਿੱਛੋਂ।
ਪਾਣੀ ਵੀ ਨਹੀਂ ਪੁੱਛਿਆ ਸਰਪੰਚ ਤੱਕ ਨੇ ਜੀ।
ਸਰਪੰਚ ਨੇ
ਸਾਡੇ ਟੀਮ ਮੈਂਬਰ ਹੁਣੀ ਗਏ, ਵੀਰ ਦੱਸਦਾ ਕਿਰਤਪਾਲ ਕੱਲ ਗਏ ਸੀ
ਕੱਲ੍ਹ ਗਏ ਤੇ ਜੀ ਦੁਪਹਿਰ ਨੂੰ 3-4 ਵਜੇ
ਤੇ ਉੱਥੇ ਪਿੰਡ ਦਾ ਸਰਪੰਚ ਸੀ ਜਿਹੜਾ ਕਹਿੰਦੇ,
ਉਹਦੇ ਘਰ ਗਏ ਜੀ, ਉਹਦਾ ਦਫ਼ਤਰ 'ਚ ਸਪੈਸ਼ਲ ਅੰਦਰ ਬੈਠਾ, 2 ਮਿੰਟ ਬਿਠਾ ਕੇ ਉਹਨੂੰ।
ਅੱਛਾ ਜੀ,
ਇਹਨਾਂ ਦੇ ਭੂਆ, ਦੂਸਰਾ ਮੁੰਡਾ ਭੂਆ ਦਾ, ਉਹ ਲਿਖ ਕੇ ਲਿਆਇਆ ਤਾ ਵੀ ਅਸੀਂ ਲੈ ਕੇ ਜਾਣਾ ਮੋਹਰ ਲਾ। ਮੈਂ ਮੋਹਰ ਲਾ ਕੇ ਕਹਿ ਰਿਹਾ ਜਾਓ। ਮੈਂ ਕਿਹਾ ਜੀ ਤੁਸੀਂ ਆ ਜਾਓ ਨਾਲ। ਕਹਿ ਰਿਹਾ ਨਾ, ਮੇਰਾ ਕਿਆ ਕੰਮ ਹੈ, ਜਾਓ ਲੈ ਜਾਣਾ ਲੈ ਜਾਓ ਨਾਲ।
ਮੋਹਰ ਲਾਉਣ ਲੱਗਿਆਂ ਵੀ ਦਿੱਕਤਾਂ ਆਈਆਂ ਨੇ
ਤਾਂ
ਉਹ ਜਵਾਬ
ਜੀ।
ਦਿੱਕਤ ਆਈ
ਦੇ ਗਏ ਸੀ, ਕਹਿੰਦੇ ਅਸੀਂ ਨਹੀਂ ਕਰਨਾ ਜੀ।
ਹਾਂਜੀ।
ਕਿਉਂ? ਪਾਣੀ ਨਹੀਂ ਪੁੱਛਿਆ ਜੀ ਉਹਨੇ ਬਿਠਾ ਕੇ।
ਦੇਖੋ ਪਿੰਡ ਦਾ ਨੁਮਾਇੰਦਾ, ਚਲੋ ਅਸੀਂ ਛੋਟੇ ਭਰਾ ਵੀਰ ਨੂੰ ਮਾੜਾ ਨਹੀਂ ਕਹਿੰਦੇ, ਪਰ ਯਾਰ ਪੰਚਾਇਤਾਂ ਕਾਹਦੇ ਲਈ ਚੁਣੀਆਂ ਜਾਂਦੀਆਂ
ਤੇ ਬਰਾਦਰੀ ਚੋਂ ਹੀ ਸੀਗੇ।
ਉਹ ਵੀ ਬਰਾਦਰੀ ਇਹਨਾਂ ਦੇ ਮਾਮਿਆਂ ਚੋਂ ਹੀ ਲੱਗਦੇ ਨੇ, ਉਹ
ਬਾਈ?
ਹਾਂਜੀ, ਉਹ ਵੀ ਜੱਟਾਂ ਚੋਂ ਹੀ ਨੇ ਉਹ ਵੀ।
ਜਿਹੜੇ
ਇਹਨਾਂ ਦਾ ਗੋਤ ਕੀ ਆ ਵੀਰੇ ਹੁਣ?
ਚੀਮੇ।
ਚੀਮੇ ਨੇ ਜੀ।
ਚੀਮੇ। ਤੇ ਚੀਮਾ ਗੋਤ ਆ ਬਾਈ ਉਹਨਾਂ ਦਾ, ਜ਼ਿਮੀਂਦਾਰ ਪਰਿਵਾਰ ਆ, ਪਰ ਅੱਜ
ਭਾਈ।
ਇਹਨਾਂ ਵੀਰਾਂ ਦੇ ਹਾਲਾਤ ਤੁਹਾਨੂੰ ਸ਼ਾਇਦ ਕੱਪੜੇ ਕੁੱਪੜੇ ਪਾਏ ਲੱਗਦੇ ਹੋਣ ਵੀ ਇਹ ਠੀਕ ਆ, ਪਰ ਇੱਥੇ ਲੈ ਕੇ ਆਉਣ ਤੋਂ ਪਹਿਲਾਂ ਇਹ ਵੀਰ ਹੁਣੀ ਕੱਪੜੇ ਕੁੱਪੜੇ ਚੇਂਜ ਕਰਾ ਕੇ, ਨਵਾ ਕੇ, ਸਾਫ਼ ਸੁਥਰਾ ਕਰਕੇ ਲੈ ਕੇ ਆਏ ਨੇ, ਤੇ ਨਹੀਂ ਤਾਂ ਇਹਨਾਂ ਦਾ ਜੀਵਨ ਕਿਸੇ ਨਰਕ ਤੋਂ ਘੱਟ ਨਹੀਂ ਸੀ, ਕਿਉਂਕਿ ਤਿੰਨੋਂ ਹੀ ਇਸ ਟਾਈਮ ਅਪਾਹਜ ਹੋ ਗਏ ਨੇ। ਆ ਛੋਟਾ ਤੇ ਇੱਕ ਆ ਵਿਚਾਲੜਾ ਤਾਂ ਮਾੜਾ ਮੋਟਾ ਹਜੇ ਵੀ ਕਹਿੰਦੇ ਵੀਲ 'ਚ ਉਹਨੂੰ ਫੜ ਕੇ ਵੋਕਰ ਬੂਕਰ ਨੂੰ, ਕੰਧਾਂ ਕੁੰਧਾਂ ਨੂੰ ਹੱਥ ਪਾ ਕੇ ਲੈਟਰਿਨ ਬਾਥਰੂਮ ਜਾ ਆਉਂਦੇ ਆ, ਤੇ ਇਹਦੋਂ ਤਾਂ ਇਹ ਵੀ ਨਹੀਂ ਹੁੰਦਾ।
ਆਉਣ ਲੱਗੇ ਕੱਪੜੇ ਪੈਕ ਕਰਕੇ ਲਿਆਏ ਆ ਆਪਣੇ, ਕਹਿ ਰਹੇ ਸੀ ਕੱਪੜੇ ਆਪਣੇ ਲੈ ਕੇ ਜਾਣੇ ਆ।
ਕੱਪੜੇ ਵੀ ਪੈਕ ਕਰਕੇ ਤੇ ਭਾਜੀ ਇਹਨਾਂ ਦੇ ਘਰ ਦੇ ਵਿੱਚ
ਅੱਛਾ ਜੀ।
ਕੱਢੀ ਵੀਰ।
ਕੁਆਂਟਲ ਦੁੱਧ ਹੁੰਦਾ ਸੀ ਜੀ, 40-50 ਡੰਗਰ ਸੀਗੇ ਘਰੇ ਸਾਰਾ।
ਅੱਛਾ ਜੀ, ਕਿਸੇ ਟਾਈਮ ਜਿਹੜਾ ਪਹਿਲਾਂ ਜਦੋਂ ਡੈਡੀ ਸੀ, ਹਾਂ,
ਜਦੋਂ ਮਤਲਬ ਮੇਰੀ ਸੰਭਾਲ ਦੇ ਵਿੱਚ ਜੀ, ਜਦੋਂ ਮੇਰੇ ਮਾਮਾ ਜੀ ਸੀਗੇ ਤੇ ਉਦੋਂ ਕੁਆਂਟਲ ਦੁੱਧ ਸੀ, ਸਾਰਾ ਕੁਝ ਸੀਗਾ, ਡੰਗਰ ਸੀਗੇ, ਬਹੁਤ ਵਧੀਆ ਸੀਗਾ ਸਾਰਾ ਕੁਝ। ਇਹ ਵੀ ਪੜ੍ਹਦੇ ਨਹੀਂ, ਇਕੱਠੇ ਖੇਡਦੇ ਰਹੇ ਆ, ਬਸ ਜਦੋਂ ਟਾਈਮ ਮਾੜਾ ਆ ਗਿਆ।
ਤੇ ਤਿੰਨੇ ਹੀ ਇਹ ਪਲੱਸ 2 ਪਲੱਸ 1 ਵਾਲੇ ਨੇ, ਪੜ੍ਹੇ ਹੋਏ ਨੇ, ਤਿੰਨਾਂ ਨੇ ਹੀ ਮੈਟ੍ਰਿਕ ਪਾਸ ਕੀਤੀ ਹੋਈ ਹੈ, ਸੀਨੀਅਰ ਸੈਕੰਡਰੀ ਤੱਕ ਗਏ ਹੋਏ ਨੇ। ਤਿੰਨੋਂ ਹੀ ਹੁੰਦੜ ਹੇਲ ਨੇ, ਤਕੜੇ ਸਰੀਰ ਨੇ, ਐਡੇ ਐਡੇ ਹੱਥ ਨੇ, ਚੰਗੇ ਕੱਦ ਨੇ, 6-6 ਫੁੱਟੇ ਤਿੰਨਾਂ ਦੇ ਹੀ। ਤੇ ਤਿੰਨੇ ਹੀ ਅੱਜ ਵੀਲ ਚੇਅਰ ਤੇ ਬੈਠੇ ਨੇ। ਤਿੰਨਾਂ ਦੇ ਵਿੱਚੋਂ ਦੋ ਤਾਂ ਹੁਨਰਮੰਦ ਨੇ, ਇੱਕ ਵੈਲਡਰ ਆ, ਇੱਕ ਇਲੈਕਟ੍ਰੀਕਲ ਦਾ ਕੰਮ ਜਾਣਦਾ, ਕੂਲਰਾਂ ਦਾ। ਇੱਕ ਨੇ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਉਸ ਦਲਦਲ ਦੇ ਵਿੱਚ ਸਿੱਟਿਆ ਜਿਹੜੀ ਨਸ਼ਿਆਂ ਦੀ ਦਲਦਲ ਕਹਿੰਦੇ ਜੀ। ਪਰ ਸਾਡਾ ਸਮਾਜ ਅੱਜ ਬੰਦੇ ਦੀਆਂ ਕਮੀਆਂ ਤਾਂ ਗਿਣਾਉਂਦਾ, ਪਰ ਬੰਦੇ ਦੇ ਹਾਲਾਤਾਂ ਨੂੰ ਦੇਖ ਕੇ ਉਹਦੀ ਬਾਂਹ ਨਹੀਂ ਫੜਦਾ। ਅੱਜ ਗੱਲ ਕੱਲੀ ਹਰਵਿੰਦਰ ਦੀ, ਗਗਨ ਦੀ ਜਾਂ ਹਰਸ਼ ਦੀ ਨਹੀਂ ਹੋ ਰਹੀ, ਇਹ ਤਿੰਨਾਂ ਭਰਾਵਾਂ ਦੀ ਗੱਲ ਨਹੀਂ, ਇਹਨਾਂ ਵਰਗੇ ਹੋਰ ਬਹੁਤ ਨੇ ਬਾਈ ਜਿਹੜੇ ਘਰਾਂ 'ਚ ਬੈਠੇ ਨੇ। ਜਿੰਨਾ ਟਾਈਮ ਹੱਡ ਪੈਰ ਚੱਲਦੇ ਆ, ਚੜ੍ਹਦੇ ਸੂਰਜ ਨੂੰ ਤਾਂ ਸਾਰੇ ਸਲਾਮਾਂ ਕਰਦੇ ਆ ਭਾਈ, ਡੁੱਬਦੇ ਨੂੰ ਕੋਈ ਨਹੀਂ ਪੁੱਛਦਾ। ਤੇ ਆ ਸ਼ੁਕਰੀਆ ਭੂਆ ਦੇ ਪੁੱਤ ਦਾ ਜਿਹੜਾ ਬਾਈ ਲੈ ਕੇ ਆਇਆ ਇੱਥੇ, ਜਿਹੜਾ ਕਹਿੰਦਾ ਵਾ, ਬਾਕੀ ਰੱਬ ਜਾਣਦਾ ਸੱਚ ਕੀ ਆ, ਕੌਣ ਕਿਵੇਂ ਆ, ਪਰ ਇਹ ਬਾਈ ਕਹਿੰਦਾ ਮੈਂ ਹੁਣ ਬਾਹਰ ਜਾਣਾ, ਮੇਰੀ ਮੰਮੀ ਨੇ ਵੀ ਬਾਹਰ ਚਲੇ ਜਾਣਾ। ਪਹਿਲਾਂ ਅਸੀਂ ਮਾੜਾ ਮੋਟਾ ਜਿੰਨਾ ਹੁੰਦਾ ਸੀ ਕਰੀ ਜਾਂਦੇ ਸੀ ਇਹਨਾਂ ਦਾ, ਵੀ ਹੁਣ ਜੇ ਅਸੀਂ ਵੀ ਬਾਹਰ ਚਲੇ ਗਏ ਤਾਂ ਇਹਨਾਂ ਦਾ ਬਾਅਦ ਦੇ ਵਿੱਚ ਪਿੱਛੇ ਕੋਈ ਪੁੱਛਣ ਵਾਲਾ, ਕੋਈ ਇਹਨਾਂ ਦੀ ਮਦਦ ਕਰਨ ਵਾਲਾ ਕੋਈ ਨਹੀਂ ਰਹਿਣਾ।
ਇਹ ਵੀ ਦੇਖੋ 2020 ਦੀ ਨਾ, 2020 ਚ ਕਿੰਨਾ ਸੋਹਣਾ ਹੋਇਆ।
ਇਹ ਇਹਦੀ ਹੈ ਜੀ। ਆਹ ਦੇਖੋ 2020 ਦੇ ਵਿੱਚ।
ਪੁਰਾਣੀਆਂ ਫੋਟੋਆਂ ਵਗੈਰਾ ਜਿਹੜੀਆਂ ਵੀਰ ਹੋਣੀ ਲੈ ਕੇ ਆਏ ਦੱਸਦੇ ਨੇ ਕਿ ਦੇਖੋ ਪੂਰੇ ਹੁੰਦੜ ਹੇਲ ਤੁਹਾਨੂੰ ਦੱਸੀ ਜਾਂਦੇ, ਪੂਰੇ ਸੋਹਣੇ ਸੁਨੱਖੇ ਗੱਭਰੂ ਨੌਜਵਾਨ, ਹਜੇ ਇਹਨਾਂ ਦੀਆਂ ਕੋਈ ਉਮਰਾਂ ਐ ਥੋੜੀ ਆ ਵੀ ਇਹ 50 50 55 55 ਸਾਲਾਂ ਦੇ ਹੋ ਗਏ ਆ।
ਇਹ ਤਾਂ
ਤੇਰੀ ਉਮਰ ਕਿੰਨੀ ਹੈ ਹਰਸ਼?
ਮੇਰੀ ਘੱਟੋ ਘੱਟ
ਇਹ 93 ਦਾ ਬੋਰਨ ਹੈ ਜੀ।
93 ਦਾ।
ਹਾਂਜੀ।
ਹਾਂ, 93, 1/4/1993 ਦਾ।
ਤੇ ਕਿੰਨੇ ਸਾਲ ਬਣ ਗਏ?
ਮੰਨ ਕੇ ਚਲੋ ਹੈ ਕੋਈ ਸਾਲ।
7 ਉਹ 25 ਉਹ 32 ਸਾਲ ਹੈ ਨਾ। ਤੇਰੀ ਬਈ ਹਰਵਿੰਦਰ?
ਉਹ 91 ਹੈ ਜੀ, ਆ ਰਿਹਾ ਇਹਦਾ ਵੋਟਰ ਕਾਰਡ, ਇਹ 91 ਦਾ।
91।
91 ਦਾ, 19/4/91 ਦਾ।
19/4/91। 91।
ਲੋ 33 34 ਸਾਲ ਦੀ ਉਮਰ ਆ ਵੱਡੇ ਦੀ, ਦੂਜੇ ਦੋਨੇ ਟਵਿੰਸ ਨੇ, ਉਹਨਾਂ ਦੀ 32 ਸਾਲ ਦੀ ਉਮਰ ਆ।
33 ਸਾਲ ਹੋ ਗਏ। 31 ਹੋ ਗਈ ਮੈਂ।
ਤੇ ਇਸ ਉਮਰ ਦੇ ਵਿੱਚ ਅੱਜ ਇਹ ਅਪਾਹਜ ਹੋ ਗਏ ਨੇ ਭਰਾ। ਤਿੰਨੋਂ ਹੀ ਸਕੇ ਭਰਾ, ਤਿੰਨੋਂ ਹੀ ਵੀਲ ਚੇਅਰਾਂ ਤੇ ਬੈਠੇ ਨੇ। ਤੇ ਸਾਡਾ ਸਮਾਜ ਵੀਲ ਚੇਅਰ ਤੇ ਬੈਠਾ, ਸਾਡਾ ਅੱਜ ਦਾ ਸਮਾਜ ਵੀਲ ਚੇਅਰ ਤੇ ਬੈਠਾ। ਇਹ ਤਿੰਨ ਭਰਾ ਨਹੀਂ ਬੈਠੇ, ਇਹ ਉਹ ਲੋਕ ਬੈਠੇ ਨੇ ਜਿਨ੍ਹਾਂ ਦੀ ਡਿਊਟੀ ਸੀ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਇਹਨਾਂ ਦੇ ਨਾਲ ਖੜਨ ਦੀ, ਬਾਂਹ ਫੜਨ ਦੀ। ਸੱਚੇ ਪਾਤਸ਼ਾਹ ਇਹਨਾਂ ਦੇ ਮਾਂ-ਬਾਪ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਇਹਨਾਂ ਵੀਰਾਂ ਦਾ ਹੁਣ ਵੀਰੇ ਤੁਸੀਂ ਕੀ ਸੋਚ ਕੇ ਲੈ ਕੇ ਆਏ ਹੋ, ਕੀ ਤੁਹਾਡੇ ਮਨ ਦੇ ਵਿੱਚ ਹੈਗਾ? ਇਹਨਾਂ ਦਾ ਇਲਾਜ ਕਰਾਉਣ, ਦਵਾਈ ਦਵਾਉਣ ਲੈ ਕੇ ਆਏ ਆ ਜਾਂ ਛੱਡਣ ਆਏ ਹੋ?
ਹਾਂਜੀ, ਜੋ ਵੀ ਇਹਨਾਂ ਨੂੰ ਤਾਂ ਵੀਰ ਜੀ ਛੱਡਣ ਹੀ ਆਏ ਸੀਗੇ, ਕਿਉਂਕਿ ਵੀਰ ਜੀ ਮੈਂ ਤਾਂ ਬਾਹਰੋਂ ਹੀ ਆਇਆ ਜੀ, ਮੈਨੂੰ ਤੇ ਹੋ ਗਏ ਜੀ 9 ਸਾਲ ਹੋ ਗਏ ਗਏ ਨੂੰ ਬਾਹਰ।
ਕਿੱਥੇ ਆ ਤੂੰ ਬਾਹਰ?
ਮੈਂ ਕੈਲੀਫੋਰਨੀਆ, ਅਮਰੀਕਾ ਜੀ।
ਅਮਰੀਕਾ 'ਚ? ਅੱਛਾ।
ਹਾਂਜੀ, ਅਸੀਂ ਵੀਰ ਜੀ ਇਲਾਜ ਵੀ ਕਰਾਇਆ ਇਹਨਾਂ ਦਾ, ਪਟਿਆਲੇ ਲੈ ਕੇ ਜਾਂਦੇ ਰਹੇ ਲਗਾਤਾਰ 1 ਸਾਲ।
ਇਹ ਰਿਕਾਰਡ ਸਾਰਾ ਕੁਛ
ਉੱਥੋਂ ਇਹਨਾਂ ਨੂੰ ਇੰਜੈਕਸ਼ਨ ਵੀ ਲੱਗੇ ਨੇ, ਉਦੋਂ ਨਾ ਇਹ ਠੀਕ ਸੀਗਾ, ਉਹਨੂੰ ਤੇ ਇਹਨੂੰ ਦੋਵਾਂ ਨੂੰ ਲੈ ਕੇ ਜਾਂਦੇ ਰਹੇ।
ਹੂੰ
1 ਸਾਲ ਇਹਨਾਂ ਨੂੰ ਦਵਾਈ ਦਵਾਈ, ਇੰਜੈਕਸ਼ਨ ਵੀ ਲੱਗੇ ਤੇ ਹਰ ਵੀਕ ਦੇ ਵੀਕ ਲੈ ਕੇ ਜਾਂਦੇ ਹੁੰਦੇ ਸੀਗੇ, ਪਰ ਠੀਕ ਨਹੀਂ ਹੋਏ ਉੱਥੋਂ।
ਹੂੰ
ਪਰ ਹੁਣ ਪ੍ਰੋਬਲਮ, ਹੁਣ ਮੇਰੇ ਫਾਦਰ ਸਾਹਿਬ ਦੀ 2 ਫਰਵਰੀ ਨੂੰ ਡੈਥ ਹੋ ਗਈ।
ਇਸ ਇਹਨਾਂ ਦੇ ਫੁੱਫੜ ਜੀ ਦੀ?
ਹਾਂਜੀ, ਮੇਰੇ ਫਾਦਰ ਸਾਹਿਬ ਦੀ।
ਹੂੰ
ਹੁਣ ਮਦਰ ਇਕੱਲੇ ਰਹਿ ਗਏ ਨੇ, ਮੇਰੀ ਸਿਸਟਰ ਵੀ ਉੱਥੇ ਆ, ਮੈਂ ਵੀ ਉੱਥੇ ਆ ਜੀ।
ਹੂੰ ਹੂੰ
ਤੇ ਫਿਰ ਹੁਣ ਜੀ ਮਦਰ ਇਕੱਲੇ ਨੂੰ ਅਸੀਂ ਛੱਡ ਨਹੀਂ ਸਕਦੇ ਇੱਥੇ। ਤੇ ਹੋਰ ਜਿਹੜੀਆਂ ਇਹਨਾਂ ਦੀਆਂ ਮੇਰੀਆਂ ਮਾਸੀਆਂ ਸੀਗੀਆਂ, ਮਤਲਬ ਇਹਨਾਂ ਦੀਆਂ ਭੂਆ, ਉਹਨਾਂ ਦੋਵਾਂ ਦੀ ਵੀ ਡੈਥ ਹੋ ਚੁੱਕੀ।
ਤੇ ਉਹਨਾਂ ਦੇ ਬੱਚੇ ਕੋਈ ਮਦਦ ਕਰਦੇ ਆ?
ਉਹਨਾਂ ਦੇ ਬੱਚੇ ਠੀਕ ਨੇ, ਪਰ ਨਹੀਂ, ਮਤਲਬ ਆਪੋ ਆਪਣਾ ਹੀ ਹੈ ਜਿੱਦਾਂ ਉਹ ਇੱਕ ਹੋਰ ਨੇ ਹਾਂਜੀ ਉਹਨੇ ਉਹ ਨਹੀਂ, ਉਹ ਨਹੀਂ ਜੀ ਸਪੋਰਟ ਕਰਦੇ ਇਹਨਾਂ ਨੂੰ।
ਤੇ ਇਹਨਾਂ ਦੇ ਚਾਚੇ ਤਾਏ ਉਹ ਵੀ ਨਹੀਂ ਕੋਈ ਸਪੋਰਟ ਕਰਦੇ?
ਚਾਚੇ ਨੇ ਜੀ।
ਤਾਏ ਨੂੰ ਸਵੇਰੇ ਕਿਹਾ ਨਾਲ ਚੱਲ, ਜਵਾਬ ਦੇ ਤਾਏ।
ਇਹਨਾਂ ਦੇ ਨਾਨਕੇ?
ਤਾਏ ਨੂੰ ਵੀ ਕਿਹਾ ਜੀ, ਉਹ ਵੀ ਜਵਾਬ ਦੇ ਗਏ, ਨਾਨਕੇ ਵੀ ਨਹੀਂ ਕਰਦੇ ਜੀ।
ਨਾਨਕੇ ਤੇ ਹੈ ਜੀ।
ਨਾਨਕੇ ਇਹੀ ਬਿਮਾਰੀ ਦੇ
ਨਾਨਕੇ ਜੀ ਉਹ ਛੱਡ ਹੀ ਉਦੋਂ, ਮਤਲਬ ਜਦੋਂ ਦੀ ਮੰਮੀ ਪੂਰੀ ਹੋ ਗਈ, ਉਸ ਤੋਂ ਬਾਅਦ ਮਿਲਣਾ ਵਰਤਣਾ
ਵਰਤਿਆ ਨਹੀਂ।
ਅੱਛਾ, ਉਹ ਆਏ ਨਹੀਂ ਕਦੇ।
ਛੱਡ ਗਏ ਸੀਗੇ। ਹਾਂਜੀ,
ਹੈ ਕਿਹੜੇ ਪਿੰਡ ਸੀ ਨਾਨਕੇ ਇਹਨਾਂ ਦੇ?
ਨਾਨਕੇ ਪਤਾ
ਨਾਨਕੇ ਕਿਹੜੇ ਪਿੰਡ ਸੀ ਤੁਹਾਡੇ ਗਗਨ?
ਲਾਣਾ
ਅਰਸ਼?
ਖੰਨੇ, ਖੰਨੇ ਦੇ ਕੋਲ।
ਖੰਨੇ ਦੇ ਕੋਲ ਚਲਾਣਾ ਕੋਈ ਕਹਿੰਦੇ।
ਕਿਹੜਾ ਪਿੰਡ? ਸਲਾਣਾ?
ਸਲਾਣਾ।
ਸਲਾਣਾ ਗੰਨਾ ਮਿਲਦਾ।
ਹਾਂ, ਸਲਾਣਾ ਹੈਗਾ ਆ ਖੰਨੇ ਦੇ ਕੋਲੇ। ਹਾਂ।
ਤੇ ਹੁਣ ਫਿਰ ਵੀ ਜੀ ਮੈਂ ਜਿੱਦਾਂ ਚੱਲ ਜਾਣਾ ਹੈ, ਫਿਰ ਮੰਮੀ ਨੇ ਵੀ ਨਾਲ। ਹੁਣ ਤੇ ਇਹਨਾਂ ਨੂੰ ਇੱਦਾਂ ਵੀ ਹਰ ਹਫਤੇ 10 ਦਿਨਾਂ ਬਾਅਦ ਆ ਕੇ ਤੇ ਦੇ ਜੀਦਾ ਸੀ ਰਾਸ਼ਨ ਪਾਣੀ, ਸਾਰਾ ਕੁਛ ਜੋ ਵੀ ਪੋਸੀਬਲ ਸੀਗਾ।
ਹੂੰ
ਪਟਿਆਲਿਓਂ ਦਵਾਈ ਚੱਲਦੀ ਸੀ ਅਤੇ ਉਹ ਲੈ ਜਾਂਦੇ ਸਨ ਇਹਨਾਂ ਦੇ ਫਾਦਰ ਸਾਹਿਬ, ਅਤੇ ਕਦੀ ਅਸੀਂ ਲੈ ਜਾਂਦੇ ਸਾਂ ਐਵੇਂ ਦਵਾਈ ਦਵਾਉਣ, ਆਏ ਵੀਕ ਹੀ ਜਾਣਾ ਪੈਂਦਾ ਸੀ।
ਧਿਆਨ
ਪਰ ਘੱਟੋ ਘੱਟ 2 ਸਾਲ ਦਵਾਈ ਚੱਲੀ ਏ, ਪਰ ਆਇਆ ਨਹੀਂ ਆਰਾਮ ਇਹਨਾਂ ਨੂੰ।
ਤੁਸੀਂ ਪਿੰਡੋਂ ਹੀ ਆ ਵੀਰੇ ਜਾਂ ਤੁਸੀਂ ਵੀ?
ਇਹ ਵੀਰੇ ਹੋਰਾਂ ਦੇ ਫਰੈਂਡ ਹੀ ਆ।
ਅੱਛਾ, ਫਰੈਂਡ ਹੀ ਆ, ਨਾਲ ਹੀ ਆ। ਠੀਕ ਹੈ, ਠੀਕ ਹੈ। ਤੁਹਾਡਾ ਪਿੰਡ ਇਹਨਾਂ ਦੇ ਪਿੰਡ ਤੋਂ ਕਿੰਨਾ ਕੁ ਦੂਰ ਆ?
25 ਕਿਲੋਮੀਟਰ ਜੀ।
25 ਕਿਲੋਮੀਟਰ। ਚਲੋ, ਕਿਰਤਪਾਲ ਵੀਰੇ, ਤੁਸੀਂ ਤਾਂ ਘਰ ਦੇ ਹਾਲਾਤ ਦੇਖ ਕੇ ਹੀ ਆਏ ਹੋ ਨਾ ਇਹਨਾਂ ਦੇ।
ਵੀਰ ਜੀ, ਬੰਦੇ ਵੀ ਰੱਖ ਕੇ ਦਿੱਤੇ ਨੇ ਇਹਨਾਂ ਨੂੰ, ਉੱਥੇ ਬੰਦਾ ਵੀ ਰੱਖ ਕੇ ਦਿੱਤਾ ਹੈ ਟੇਕ ਕੇਅਰ ਕਰਨ ਨੂੰ ਵੀ ਤੈਨੂੰ ਅਸੀਂ ਹਰ ਮਹੀਨੇ 10-15 ਹਜ਼ਾਰ ਜੋ ਵੀ ਦੇਈ ਜਾਵਾਂਗੇ, ਰਾਸ਼ਨ ਪਾਣੀ ਵੀ ਦਿੰਦੇ ਆ, ਪਰ ਉਹ ਸਾਰਾ ਲੈ ਕੇ ਤੇ ਭੱਜ ਜਾਂਦੇ। ਭਾਜੀ ਨੂੰ ਵੇਖ ਕੇ ਪਿੰਡ ਦਾ ਮਤਲਬ ਪਿੰਡ 'ਚ ਨਸ਼ਾ ਬਹੁਤ ਜ਼ਿਆਦਾ।
ਪਿੰਡ ਦਾ ਕੋਈ ਆਂਢੀ ਗਏ ਅਸੀਂ ਲੈਣ, ਕੋਈ ਆਇਆ ਵੀ ਨਹੀਂ ਜੀ।
ਚਿੱਟਾ ਕੋਈ ਆਂਢੀ ਗੁਆਂਢੀ ਕੋਈ ਬਹੁਤ ਜ਼ਿਆਦਾ ਨਸ਼ਾ ਹੈ ਇਹਨਾਂ ਦੇ ਪਿੰਡ ਦੇ ਵਿੱਚ। ਤੇ ਉਹ ਜੇ ਉਹਨਾਂ ਨੂੰ ਦੇਈਦਾ, ਪੈਸੇ ਵੀ ਦੇਈਦੇ, ਸਮਾਨ ਦੇਈਦੇ, ਉਹ ਲੈ ਕੇ ਸਿਲੰਡਰ ਸਾਰਾ ਕੁਝ ਚੁੱਕ ਕੇ ਭੱਜ ਜਾਂਦੇ ਨੇ ਜੀ। ਹੁਣ ਜਾ ਕੇ ਰੋਜ਼ ਦਿਹਾੜੀ ਬੰਦਾ ਲੜੇ ਵੀ ਉੱਥੇ ਕਿਤੇ ਨਾਲ।
ਦੁਕਾਨਦਾਰ ਨੂੰ ਵੀ 2000 ਦੇ ਕੇ।
ਤੁਸੀਂ ਕੀ ਕਹਿੰਦੇ ਹੋ ਗਗਨ, ਦੱਸੋ। ਹਰਵਿੰਦਰ, ਅਰਸ਼, ਕੀ ਕਹਿੰਦੇ ਹੋ ਤੁਸੀਂ, ਦੱਸੋ ਕੀ ਚਾਹੁੰਦੇ ਹੋ, ਕਿਵੇਂ ਕਰੀਏ?
ਅਸੀਂ ਤੇ ਕਹਿੰਦੇ ਹਾਂ ਜੇ ਤੁਹਾਡੇ ਕੋਲੋਂ ਕੋਈ ਹੱਲ ਹੁੰਦਾ ਤੇ ਸਾਨੂੰ ਰੱਖ ਲਓ ਇੱਥੇ।
ਇੱਥੇ ਰਹਿ ਪਓਗੇ ਸਾਡੇ ਕੋਲੇ?
ਹਾਂਜੀ।
ਰੋਣਾ ਨਹੀਂ ਵੀਰੇ, ਰੋਣਾ ਨਹੀਂ। ਰੱਬ ਐਸਾ ਦੁੱਖ ਵੀ ਨਾ ਦੇਵੇ ਕਿਸੇ ਨੂੰ। ਤਿੰਨਾਂ ਚੋਂ ਜੇ ਇੱਕ ਵੀ ਠੀਕ ਹੁੰਦਾ ਤਾਂ ਦੂਜੇ ਦੋ ਨੂੰ ਸਾਂਭ ਲੈਂਦਾ। ਤਿੰਨੇ ਹੀ।
ਇਹ ਠੀਕ ਸੀਗਾ ਜੀ, ਇਹ ਸਾਂਭਦਾ ਰਿਹਾ ਹੁਣ ਤੱਕ।
ਅੱਛਾ, ਇਹ ਪਹਿਲਾਂ ਠੀਕ ਸੀਗਾ।
ਇਹ ਠੀਕ ਸੀਗਾ, ਇਹ ਤੇ ਰੋਟੀ ਪਾਣੀ ਬਣਾਉਂਦੇ ਨੇ ਹੁਣ ਵਿਚਾਰੇ ਇਕੱਠਾ ਹੋ ਕੇ ਮਾੜਾ ਮੋਟਾ ਕਰਦੇ ਨੇ।
ਰੋਟੀ ਪਾਣੀ ਬੈੱਡ ਤੇ ਹੀ ਸਰ ਉਹਨਾਂ ਨੂੰ ਦੇਣਾ ਹੀ।
ਹਾਂਜੀ।
ਕੱਲ ਜਦ ਅਸੀਂ ਘਰ ਗਏ ਆ ਦੁਪਹਿਰ, ਮੈਂ ਭਰਤ ਮੈਂ ਤੇ ਬੜੇ ਸਬਜ਼ੀ ਕੱਟਣ ਲੱਗਿਆ ਤਾ ਆਪਣੀ ਰੋਟੀ ਬਣਾਉਣ ਵਾਸਤੇ।
ਕੰਧ ਤੇ ਢੋਲ ਲਾ ਕੇ ਜੀ ਸਬਜ਼ੀ ਸੁਬਜ਼ੀ ਕੱਟਦੇ ਵਿਚਾਰੇ।
ਕੁਰਸੀ ਬੈਠਾ ਸਬਜ਼ੀ ਕੱਟਣ ਲੱਗਿਆ ਤਾ ਹੌਲੀ ਹੌਲੀ।
ਇਹਨੂੰ ਕਹਿੰਦੇ ਆ ਭਾਈ ਦੁੱਖ, ਇਹਨੂੰ ਕਹਿੰਦੇ ਆ ਤਕਲੀਫ, ਇਹਨੂੰ ਕਹਿੰਦੇ ਆ ਕਰਮ। ਹੁਣ ਪਤਾ ਨਹੀਂ ਕਿਹੜੇ ਕਰਮਾਂ ਦਾ ਇਹਨਾਂ ਨੂੰ ਜਿਹੜਾ ਅੱਜ ਭੋਗਣਾ ਪੈ ਰਿਹਾ, ਪਰ ਸ਼ਰਮ ਆਉਂਦੀ ਆ ਦੱਸਦਿਆਂ ਵੀ, ਗੱਲ ਵੀ ਕਰਦੇ ਆ ਅੱਜ ਦੇ ਰਿਸ਼ਤਿਆਂ ਦੇ ਬਾਰੇ 'ਚ। ਪਰ ਜਿੱਥੇ ਅੱਜ ਦੇ ਰਿਸ਼ਤੇ ਟੁੱਟਦੇ ਜਾ ਰਹੇ ਆ, ਲਹੂ ਚਿੱਟਾ ਹੁੰਦਾ ਜਾ ਰਿਹਾ, ਉੱਥੇ ਕੁਝ ਚੰਗੇ ਲੋਕ ਵੀ ਹੈਗੇ ਆ ਯਾਦਵਿੰਦਰ ਵਰਗੇ, ਜਿਹੜੇ ਆਪਣਾ ਫਰਜ਼ ਨਿਭਾ ਰਹੇ ਨੇ। ਉੱਥੇ ਕੁਝ ਚੰਗੇ ਲੋਕ ਵੀ ਆ ਜਿਨ੍ਹਾਂ ਨੇ ਸਾਨੂੰ ਇਹਨਾਂ ਬਾਰੇ ਇਨਫੋਰਮੇਸ਼ਨ ਦਿੱਤੀ, ਵੀਡੀਓ ਬਣਾ ਬਣਾ ਭੇਜੀਆਂ। ਉੱਥੇ ਕਿਰਤਪਾਲ ਵਰਗੇ, ਭਰਤ ਵੀਰੇ ਵਰਗੇ ਉਹ ਲੋਕ ਵੀ ਨੇ ਜਿਹੜੇ ਆਪਣਾ ਫਰਜ਼ ਸਮਝਦੇ ਆ, ਅੱਜ ਇੱਥੇ ਤੱਕ ਲੈ ਕੇ ਆਏ ਨੇ ਇਹਨਾਂ ਨੂੰ। ਤੇ ਐਸੀ ਮਾਰ ਨਾ ਰੱਬ ਕਿਸੇ ਦੇ ਪਾਵੇ ਜਿੱਥੇ ਸ਼ੇਰੂ ਸੇਰੂ ਵਰਗੇ ਇਦਾਂ ਤਿੰਨ ਪੁੱਤ ਵੀਲ ਚੇਅਰਾਂ ਤੇ ਬੈਠ ਜਾਣ। ਬਸ ਅਰਦਾਸ ਕਰਿਓ ਹਰਵਿੰਦਰ ਦੇ, ਹਰਸ਼ ਦੇ ਤੇ ਗਗਨ ਦੇ ਅਸੀਂ ਭਰਾ ਬਣ ਸਕੀਏ, ਅਸੀਂ ਇਹਨਾਂ ਭਰਾਵਾਂ ਦੇ ਨਾਲ ਭਰਾ ਬਣ ਕੇ ਖੜ ਸਕੀਏ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ, supneya da ghar ਵਿੱਚ ਇੱਕ ਮਾਣ ਸਤਿਕਾਰ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕਣ, ਕਿਉਂਕਿ ਜਿਹੜੀ ਇਹਨਾਂ ਦੀ ਸਮੱਸਿਆ ਵਾ ਇਹ ਜੈਨੇਟਿਕਲੀ ਆ, ਜੀਨਸ ਦੇ ਵਿੱਚ ਹੁੰਦੀ ਆ। ਇਹ ਬਿਮਾਰੀ ਆ ਜਿਹੜੀ, ਇਹਦਾ ਟਰੀਟਮੈਂਟ PGI ਜਾਂ ਹੋਰ ਬੜੇ ਵੱਡੇ ਵੱਡੇ ਹਸਪੀਟਲਾਂ ਤੱਕ ਅਸੀਂ ਪਹੁੰਚ ਕੀਤੀ ਆ। ਪਹਿਲਾਂ ਵੀ ਸਾਡੇ ਕੋਲੇ ਰਾਮ ਤੇ ਲక్ష్ਮਣ ਦੋ ਭਰਾ, ਸਾਡੇ ਕੋਲੇ ਮੁੰਡਾ ਰੋਮੀ ਆ, ਸੇਵਾਦਾਰ ਆ ਸਾਡੀ ਟੀਮ ਦਾ, ਉਹਦੇ ਦੋ ਸਕੇ ਭਰਾ ਸੀ, ਦੋਨਾਂ ਨੂੰ ਸਮੱਸਿਆ ਸੀ ਇਹ। ਪਰ ਗੁਰੂ ਕਿਰਪਾ ਕਰਨ, ਕੋਸ਼ਿਸ਼ ਕਰਨਾ ਸਾਡਾ ਫਰਜ਼ ਆ। ਅਸੀਂ ਆਪਦਾ ਕਰਮ ਕਰਾਂਗੇ, ਫਲ ਫੁੱਲ ਲਾਉਣਾ ਉਹਦਾ ਕੰਮ ਆ। ਅਸੀਂ ਆਪਣੇ ਵੱਲੋਂ ਨੇਕੀ ਦਾ ਬੀਜ ਬੀਜਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਇਹਨਾਂ ਭਰਾਵਾਂ ਦੇ ਟੈਸਟ ਕਰਾ ਕੇ ਇਹਨਾਂ ਦਾ ਇਲਾਜ ਕਰਾਉਣ ਦਾ ਜ਼ਰੂਰ ਯਤਨ ਉਪਰਾਲਾ ਕਰਾਂਗੇ। ਤੇ ਬਹੁਤ ਧੰਨਵਾਦ ਆ ਬਾਈ, ਤੁਸੀਂ ਜਿਹੜਾ ਇਹ ਉਪਰਾਲਾ ਕੀਤਾ, ਇਹਨਾਂ ਨੂੰ ਭਰਾਵਾਂ ਨੂੰ ਇੱਥੇ ਲੈ ਕੇ ਆਏ ਹੋ। ਸੱਚੀ ਮਹਿਸੂਸ ਹੋ ਰਿਹਾ ਵੀ ਜਿਵੇਂ ਅਸੀਂ ਤਿੰਨ ਭਰਾ ਵਾਂ, ਆਪਦੇ ਆਪ ਨੂੰ ਇਹਨਾਂ ਨਾਲ ਕਨੈਕਟ ਕਰਕੇ ਜੋੜ ਕੇ ਦੇਖ ਰਹੇ ਹਾਂ ਵੀ ਅੱਜ ਅਸੀਂ ਸੇਵਾ ਕਰਦੇ ਹਾਂ, ਲੋਕ ਸਾਨੂੰ ਬੜਾ ਐਪਰੀਸ਼ੀਏਟ ਕਰਦੇ ਆ ਤੇ ਸੇਵਾ ਵੀ ਸਾਨੂੰ ਕਰਮਾਂ ਦੀ ਮਿਲੀ ਆ ਤੇ ਇਹਨਾਂ ਦੇ ਵੀ ਕਰਮਾਂ ਦੇ ਹੀ ਇਹ ਹਾਲਾਤ ਨੇ। ਸ਼ਾਇਦ ਸਾਡੇ ਵੀ ਕਿਤੇ ਇਦਾਂ ਦੇ ਨਹੀਂ ਹਾਲਾਤ ਬਣ ਸਕਦੇ ਸੀ, ਪਰ ਉਹਦੇ ਰੰਗ ਆ, ਇਹ ਕਿਸੇ ਦਾ ਨਹੀਂ ਪਤਾ ਭਾਈ। ਅੱਜ ਜਿਹਦੇ ਹੱਡ ਪੈਰ ਚੱਲਦੇ ਆ, ਬੰਦਾ ਬੜਾ ਮਾਣ ਕਰਦਾ ਵੀ ਮੇਰਾ ਸਰੀਰ ਬੜਾ ਤਕੜਾ, ਮੈਂ ਐਂ ਕਰ ਦਿੰਦਾ। 30-30 32-32 ਸਾਲ ਦੀ ਉਮਰ ਦੇ ਵਿੱਚ ਤਿੰਨੋਂ ਹੀ ਵੀਲ ਚੇਅਰਾਂ ਤੇ ਬੈਠੇ ਨੇ, ਮਾਂ ਪਿਓ ਇਸ ਦੁਨੀਆ ਤੋਂ ਤੁਰ ਗਏ। ਜਿਹਦੇ ਤਿੰਨ ਪੁੱਤ ਇਦਾਂ ਹੋ ਜਾਣ, ਉਹ ਜਿਉਂਦੇ ਵੀ ਕਿਹੜੀ ਆਸ ਤੇ ਰਹਿੰਦੇ ਵਿਚਾਰੇ। ਕੁਰੂਕਸ਼ੇਤਰ ਜ਼ਿਲ੍ਹਾ ਹਰਿਆਣਾ, ਪਿੰਡ
ਹਿੰਗਾ ਖੇੜੀ।
ਹਿੰਗਾ ਹਿੰਗਾ ਖੇੜੀ।
ਹਿੰਗਾ ਖੇੜੀ।
ਕਰਿਓ ਅਰਦਾਸ ਇਹਨਾਂ ਸਾਡੇ ਪਰਿਵਾਰ ਦੇ ਤਿੰਨਾਂ ਮੈਂਬਰਾਂ ਵਾਸਤੇ, ਇਹਨਾਂ ਤਿੰਨੇ ਸਕੇ ਭਰਾਵਾਂ ਵਾਸਤੇ, ਵੀ ਇਹ ਘੱਟੋ ਘੱਟ ਆਪਣੇ ਆਪ ਨੂੰ ਸੰਭਾਲਣ ਜੋਗੇ ਹੀ ਹੋ ਜਾਣ, ਆਪਣੇ ਆਪ ਨੂੰ ਸੰਭਾਲਣ ਜੋਗੇ ਹੋ ਜਾਣ। ਇੰਨੀ ਕੁ ਅਰਦਾਸ ਬੇਨਤੀ ਕਰ ਦਿਓ। ਜਨ ਕੀ ਅਰਦਾਸ ਬਿਰਥੀ ਨਾ ਜਾਏ, ਤੁਹਾਡੀ ਕੀਤੀ ਹੋਈ ਅਰਦਾਸ ਸੁਣੀ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।